ਠੀਕ ਹੈ।
ਹਾਂਜੀ ਵੀਰ ਜੀ, ਕੀ ਗੱਲ ਹੋਈ ਆ?
ਬਾਈ ਜੀ, ਆ ਬੱਚੇ ਨੂੰ ਮੈਂ ਆ ਮੇਰਾ 8 ਸਾਲ ਦਾ ਬੱਚਾ ਹੈ। ਇਹ ਬੱਚੇ ਨੂੰ ਮੈਂ ਗੋਲ ਗੱਪੇ ਖਵਾਏ, ਗੋਲ ਗੱਪੇ ਵਾਲੇ ਪਾਣੀ ਵਿੱਚ ਨਜਾਇਜ਼ ਹਾਰਪਿਕ ਜਿੰਨਾ ਵੀ ਕਹਿੰਦੇ।
ਹਾਰਪਿਕ?
ਹਾਂ, ਇਹ ਭਈਆਂ ਨੂੰ ਭਜਾ ਰਿਹਾ, ਇਸੇ ਕਰਕੇ ਤੋਂ ਭਜਾ ਰਿਹਾ, ਇਹ ਕਾਰਨ ਇਹਦਾ।
ਹਾਰਪਿਕ ਜਿਹਦੇ ਨਾਲ ਟਾਇਲਟ ਵਗੈਰਾ ਸਾਫ਼
ਟਾਇਲਟ ਸਾਫ਼ ਕਰਦੇ ਆ, ਫੁੱਲ ਹਾਰਪਿਕ ਹੈ, ਨਜਾਇਜ਼ ਹਾਰਪਿਕ ਹੈ। ਤੁਸੀਂ ਟੈਸਟ ਕਰਕੇ ਦੇਖੋ, ਠੀਕ ਹੈ, ਦੇਖੋ ਨੂੰ ਇੰਨਾ ਜ਼ਿਆਦਾ ਹਾਰਪਿਕ ਮਾਤਰਾ ਵਿੱਚ ਮਿਲਾਇਆ ਹੋਇਆ, ਬੱਚੇ ਦੀ ਜੇ ਮੌਤ ਹੋ ਜੇ।
ਕੀ ਨਾਮ ਆ ਤੁਹਾਡਾ, ਕਿੱਥੋਂ?
ਮੇਰਾ ਨਾਮ ਗੁਰਲਾਲ ਸਿੰਘ ਹੈ, ਪਿੰਡ ਮੇਰਾ ਰੁਪਾਣਾ।
ਠੀਕ ਹੈ ਜੀ, ਤੇ ਇਹ ਕਿੱਥੋਂ ਲਏ ਆ ਤੁਸੀਂ ਇਹ ਗੋਲਗੱਪਿਆਂ ਵਾਲਾ
ਇਹ ਬਾਈ ਜੀ, ਮੈਂ ਆਹ ਗੋਲ ਗੱਪਿਆਂ ਵਾਲਾ ਭੰਡਾਰ ਹੈ ਕਿ ਸੱਜਣ ਫਾਸਟ ਫੂਡ।
ਇੱਕ ਮਿੰਟ ਜੀ। ਇਹ ਹੈਗਾ ਸਚਿਨ ਫਾਸਟ ਫੂਡ।
ਫਾਸਟ ਫੂਡ ਹੈ, ਇਹ ਵਿੱਚ ਹਾਰਪਿਕ ਦਾ ਪਾਣੀ ਫੁੱਲ ਬਟਾ ਫੁੱਲ ਮਿਲਾਇਆ ਇਹਨਾਂ ਨੇ।
ਇਹ ਹੈਗਾ ਜੀ ਅਬੋਹਰ ਬਾਈਪਾਸ ਤੇ, ਅਬੋਹਰ ਬਾਈਪਾਸ, ਸਚਿਨ ਫਾਸਟ ਫੂਡ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ
ਇਹਨਾਂ ਦੀ ਰੇਹੜੀ ਚੁਕਾਈ ਜਾਵੇ। ਉਹ ਜਿਹੜਾ ਭਈਆਂ ਨੂੰ ਕਹਿੰਦੇ ਆਊਟ ਕਰੋ, ਇਹਨਾਂ ਨੂੰ ਆਊਟ ਕੀਤਾ ਜਾਵੇ। ਇਹਨਾਂ ਨੇ ਗੰਦ ਪਾਇਆ। ਮੇਰਾ 8 ਸਾਲ ਦਾ ਬੱਚਾ, ਮੇਰੇ ਬੱਚੇ ਨੇ 10 10 ਖਾ ਲਏ ਗੋਲ ਗੱਪੇ, ਇਹ ਮਰ ਗਿਆ, ਭੈਣ ਜ਼ਿੰਮੇਵਾਰ ਹੈ ਕੋਈ ਇਹਨਾਂ ਚੋਂ?
ਹਾਂ, ਬਿਲਕੁਲ ਮਾੜੀ ਗੱਲ, ਮਾੜੀ, ਬਹੁਤ ਗਲਤ ਗੱਲ ਆ ਜੀ ਇਹ।
ਦੱਸੋ। ਯਾਰ ਸ਼ਰਮ ਲਈ ਇਹਨਾਂ ਨੇ ਯਾਰ ਲੋਕਾਂ ਨੇ।
ਇੰਨਾ
ਫਿਰ ਕਹਿੰਦੇ ਸਰਦਾਰ ਆਏ ਆ, ਪੰਜਾਬੀ ਆ, ਪੰਜਾਬੀ ਭੈਣ ਚਲਾਉਣਗੇ ਫੜ ਕੇ। ਇਹਨਾਂ ਨੇ ਗੰਦ ਪਾ ਰੱਖਿਆ ਯਾਰ।
ਬਿਲਕੁਲ ਜੀ, ਬਿਲਕੁਲ।
ਆ 10 ਗੋਲ ਗੱਪੇ ਖਾ ਗਿਆ ਮੇਰਾ ਬੱਚਾ। ਜੇ ਮੇਰੇ ਬੱਚੇ ਨੂੰ ਕੋਈ ਗੱਲਬਾਤ ਹੋ ਗਈ, ਠੀਕ ਹੈ ਨਾ?
ਬਿਲਕੁਲ ਜੀ।
ਹਾਂ।
ਤੇ ਹੋਰ ਵੀ ਪੰਜਾਬੀ ਲੋਕ ਖਾਂਦੇ ਹੀ ਇਹਨਾਂ ਕੋਲੋਂ ਤੇ ਮਤਲਬ ਕਿ ਚਲੋ ਕੋਈ ਬੋਲਦਾ ਨਹੀਂ।
ਬਾਈ ਜੀ, ਇੰਨਾ ਯਾਰ ਹਾਰਪਿਕ ਤੁਸੀਂ ਯਾਰ, ਅਸੀਂ ਵੀ ਘਰੇ ਵੀ ਬਣਾਈ ਦਾ ਪਾਣੀ ਯਾਰ, ਇੰਨਾ ਹਾਰਪਿਕ ਯਾਰ, ਹੱਦ ਹੋ ਗਈ ਸਾਲੀ।
ਮਾੜੀ ਗੱਲ ਆ ਜੀ, ਬਹੁਤ ਮਾੜੀ।
ਸ਼ਰਮ ਹਯਾ ਨਾਂ ਦੀ ਚੀਜ਼ ਹੀ ਨਹੀਂ ਇਹਨਾਂ ਕੋਲ ਯਾਰ ਕੋਈ। ਮੈਂ ਤਾਂ ਉਹਦੇ ਬੱਚੇ ਨੂੰ ਕਿਉਂ ਖਵਾਉਣ ਤੋਂ ਬਾਅਦ ਮੈਂ ਭੈਣ ਨੂੰ ਮੈਂ ਟੈਸਟ ਕੀਤਾ, ਭੈਣ ਵਿੱਚ ਇੰਨਾ ਹਾਰਪਿਕ ਪਾਇਆ ਪਿਆ ਯਾਰ। ਦੱਸੋ ਹੁਣ ਇਹਨਾਂ ਦਾ ਕੀ ਇਲਾਜ ਹੈ? ਫਿਰ ਕਹਿੰਦੇ ਨਿਹੰਗ ਸਿੰਘ ਇਹਨਾਂ ਦੇ ਚੜ੍ਹਦੇ, ਨਿਹੰਗ ਸਿੰਘ ਕੀ ਭੈਣ ਪ੍ਰਕਰਨ।